ਸੱਚੇ ਪਾਤਸ਼ਾਹ, ਜਿਸ ਨੂੰ ਦੁਨੀਆ ਵਾਲੇ ਰੱਬ ਅੱਲਾ ਵਾਹਿਗੁਰੂ ਕਰਕੇ ਯਾਦ ਕਰਦੇ ਰਹੇ, ਉਹ ਮਾਤ ਲੋਕ ਵਿੱਚ ਪ੍ਰਗਟ ਹੋ ਗਿਆ ਜੀ। ਜੋ ਨਾਨਕ ਪਾਤਸ਼ਾਹ ਕਹਿ ਕੇ ਗਏ, "Nehklank ਹੋਏ ਉਤਰਸੀ ਮਹਾਬਲੀ ਅਵਤਾਰ", ਉਸ Nehklank ਕਲਕੀ ਅਵਤਾਰ ਨੇ ਮਾਤ ਲੋਕ ਵਿੱਚ ਆ ਕੇ ਆਪਣੇ ਸ਼ਬਦ ਦੀ ਡੰਕ ਵਜਾਈ, ਦੁਨੀਆ ਵਾਲਿਆਂ ਨੂੰ ਦੱਸਿਆ ਕਿ ਮੈਂ ਭਗਵਾਨ ਮਾਤ ਲੋਕ ਵਿੱਚ ਆ ਗਿਆ। ਤੇ ਉਸਨੇ ਆਪਣੇ ਭਗਤਾਂ ਲਈ ਨਵੀਂ ਰੀਤੀ, ਨਵਾਂ ਨਿਸ਼ਾਨ, ਨਵਾਂ ਵਿਧਾਨ ਤੇ ਨਵਾਂ ਨਾਮ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਿੱਤਾ। ਜਿਸ ਤਰ੍ਹਾਂ ਸ਼ਾਦੀ ਦੀ ਗੱਲ ਹੈ, ਸ਼ਾਦੀਆਂ ਲਈ ਪਾਤਸ਼ਾਹ ਨੇ ਅਸੂਲ ਦੱਸੇ ਹਨ। ਸ਼ਾਦੀ ਬੜੀ ਬੜੀ ਸਾਦਗੀ ਢੰਗ ਨਾਲ ਹੈ, ਪਰ ਇਸ ਤੇ ਚੱਲਣ ਲਈ ਪ੍ਰਭ ਦਾ ਧਿਆਨ ਰੱਖਣਾ ਪੈਣਾ ਹੈ, ਪ੍ਰਭ ਦੀ ਸਿੱਖਿਆ। ਜਿਸ ਤਰ੍ਹਾਂ ਸਾਡੇ ਵੀਰ ਸਵਰਨ ਜੀ ਨੇ ਹੁਣ ਦੱਸਿਆ ਕਿ ਦਾਜ ਨਾ ਲੈਣਾ ਹੈ, ਨਾ ਦੇਣਾ ਹੈ। ਤੇ ਪਾਤਸ਼ਾਹ ਹਰ ਬਾਣੀ ਰਾਹੀਂ ਕੀ ਕਹਿੰਦੇ ਹਨ? ਹਰ ਸੰਗਤ ਕੂੜੀ ਛੱਡਣੀ ਆਸ, ਆਸਾ ਆਪ ਮੁਕਾਇਂਦਾ, ਦਾਜ ਦੌਣ ਦੀ ਰਹੇ ਨਾ ਪਿਆਸ, ਦਾਜ ਦੌਣ ਦੀ ਰਹੇ ਨਾ ਪਿਆਸ, ਪਿਆਸ ਅੰਮ੍ਰਿਤ ਨਾਲ ਬੁਝਾਇਂਦਾ। ਜੇ ਤੁਸੀਂ ਉਸ ਦੇ ਚਰਨਾਂ ਦਾ ਅੰਮ੍ਰਿਤ ਲੈਂਦੇ ਹੋ ਤਾਂ ਤੁਹਾਡੀ ਪਿਆਸ ਬੁਝ ਜਾਂਦੀ ਹੈ। ਸਾਚੀ ਵਸਤ ਮੰਗੋ, ਇਹ ਦਾਜ ਵਾਲੀਆਂ ਚੀਜ਼ਾਂ ਨਾ ਮੰਗੋ। ਸਾਚੀ ਵਸਤ ਮੰਗੋ, ਪ੍ਰਭ ਵਸੀਏ ਚਰਨਾਂ ਪਾਸ। ਸਾਚੀ ਵਸਤ ਮੰਗੋ, ਪ੍ਰਭ ਵਸੀਏ ਚਰਨਾਂ ਪਾਸ, ਦੂਜਾ ਸ਼ਿੰਗਾਰ ਕੰਮ ਕਿਸੇ ਨਾ ਆਇਂਦਾ। ਪਤ ਪਤਨੀ ਹੋਵਣ ਇੱਕ ਦੂਜੇ ਦੇ ਦਾਸੀ ਦਾਸ, ਪਤ ਪਤਨੀ ਹੋਵਣ ਇੱਕ ਦੂਜੇ ਦੇ ਦਾਸੀ ਦਾਸ, ਆਪਣਾ ਮਾਨ ਨਾ ਕੋਈ ਰਖਾਇਂਦਾ। ਇਹ ਨਹੀਂ ਕਿ ਮੈਂ ਵੱਡਾ, ਮੈਂ ਆਹ ਵੱਡਾ, ਤੇ ਇੱਕ ਦੂਜੇ ਦੇ ਦਾਸੀ ਦਾਸ ਬਣ ਕੇ ਇੱਕ ਦੂਜੇ ਦੇ। ਅੱਗੇ ਕੀ ਕਹਿੰਦੇ ਹਨ ਪਾਤਸ਼ਾਹ? ਦੁੱਖ ਰੋਗ ਸੋਗ ਜਾਣ ਵਿਨਾਸ਼। ਜੇ ਇਸ ਤਰ੍ਹਾਂ ਚੱਲੋਗੇ ਤੁਸੀਂ ਤਾਂ ਦੁੱਖ ਰੋਗ ਸੋਗ ਜਾਣ ਵਿਨਾਸ਼, ਅਵਿਨਾਸ਼ੀ ਆਪਣੀ ਦਇਆ ਕਮਾਇਂਦਾ। ਪਾਤਸ਼ਾਹ ਨੇ ਗੁਰਸਿੱਖਾਂ ਨੂੰ ਕਿਹਾ ਕਿ ਆਪਣੇ ਰੋਮਾਂ ਦੀ ਬੇਅਦਬੀ ਵੀ ਨਹੀਂ ਕਰਨੀ, ਆਪਣੇ ਸੀਸ ਤੇ ਦਸਤਾਰ ਸਜਾਉਣੀ ਹੈ। ਏਕਾ ਰੀਤ ਵਿੱਚ ਸੰਸਾਰਾ, ਸਤਿਗੁਰ ਪੂਰਾ ਦੇ ਚਲਾਇਆ। ਸ੍ਰਿਸ਼ਟ ਸਬਾਈ ਬੰਨ੍ਹੇ ਸੀਸ ਦਸਤਾਰਾ, ਨਾ ਕੋਈ ਮੂੰਡ ਮੁੰਡਾਇਆ। ਪ੍ਰਗਟ ਹੋਵੇ Nehklank 24ਵਾਂ ਅਵਤਾਰਾ, ਗੁਰੂ ਗੋਬਿੰਦ ਲੇਖ ਲਿਖਾਇਆ। ਉਸਨੇ ਇਹ ਲੇਖ ਲਿਖਾ ਦਿੱਤਾ ਕਿ ਕਿਸੇ ਨੇ ਮੂੰਡ ਮੁੰਡਾਇਆ ਨਹੀਂ ਹੋਣਾ, ਆਪਣੇ ਸੀਸ ਤੇ ਦਸਤਾਰ ਸਜਾਉਣੀ ਹੈ। ਤੇ ਪਾਤਸ਼ਾਹ ਨੇ ਤੇ ਇੱਥੇ ਤੱਕ ਕਿਹਾ ਹੈ ਕਿ ਕਿਸੇ ਨੇ ਵਾਲ ਕਾਲੇ ਨਹੀਂ ਕਰਨੇ।
ਕਿਸੇ ਨੇ ਰੋਮਾਂ ਦੀ ਬੇਅਦਬੀ ਨਹੀਂ ਕਰਨੀ, ਕਿਸੇ ਨੇ ਪਰਫਿਊਮ ਸੈਂਟ ਆਦਿ ਲਾ ਕੇ ਭਗਤ ਦਰਬਾਰ ਵਿੱਚ ਨਹੀਂ ਆਉਣਾ। ਸੈਂਟ ਲਾ ਕੇ ਆ ਜਾਓ ਤੇ ਆਪਣੇ ਸੈਂਟ ਦੀ ਦਿਖਾਓ। ਉਸ ਅਕਾਲ ਪੁਰਖ ਨੇ ਕਿਹਾ, ਕਿਸੇ ਨੇ ਪਰਫਿਊਮ ਸੈਂਟ ਆਦਿ ਨਹੀਂ ਲਾਉਣਾ, ਸੁਰਖੀ ਬਿੰਦੀ ਨਹੀਂ ਲਾਉਣੀ, ਤੋ ਇਹਨਾਂ ਤੇ ਚੱਲਣਾ ਹੈ। ਸਾਹਿਬ ਸੱਚੇ ਪਾਤਸ਼ਾਹ, ਅੱਜ ਜੋ ਵਿਹਾਰ ਹੈ ਸਾਡੇ ਵੀਰ ਸਤਵੀਰ ਜੀ ਦੇ ਵੱਲੋਂ, ਉਸ ਵੱਲ ਵੀ ਥੋੜ੍ਹਾ ਪਾਤਸ਼ਾਹ ਦੀ ਕਿਰਪਾ ਨਾਲ ਧਿਆਨ ਕਰਦੇ ਹਾਂ ਕਿ ਸਾਡੇ ਸਤਿਕਾਰਯੋਗ ਵੀਰ ਅਮਰਜੀਤ ਸਿੰਘ, 21ਆਂ ਦੇ ਸਰਦਾਰ, ਗੋਬਿੰਦ ਪਾਤਸ਼ਾਹ ਦਾ ਅਜੀਤ, ਜਿਹੜਾ ਮੈਦਾਨੇ ਜੰਗ ਵਿੱਚ ਜੂਝਿਆ, ਆਪਣੇ ਜੌਹਰ ਵਿਖਾਏ, ਉਸ ਦੇ ਸਪੁੱਤਰ ਸਤਵੀਰ, ਉਹਨਾਂ ਨੇ ਅੱਜ ਆਪਣਾ ਸਤਸੰਗ ਰਖਾਇਆ ਹੈ। ਇਸ ਪਰਿਵਾਰ ਦੇ ਲੇਖ ਸਤਯੁਗ ਤੋਂ ਚੱਲੇ ਆਉਂਦੇ ਹਨ, ਸਤਯੁਗ ਤੋਂ। ਤੇ ਇਹ ਥੋੜ੍ਹੀ ਹਰਬਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਸ ਵੇਲੇ ਸ਼੍ਰੀ ਰਾਮਚੰਦਰ ਜੀ ਅਯੁੱਧਿਆ ਛੱਡ ਕੇ 14 ਸਾਲ ਦਾ ਬਨਵਾਸ ਕੱਟਣ ਲਈ ਸੀਤਾ ਜੀ ਤੇ ਭਰਾ ਲక్ష్ਮਣ ਨਾਲ ਬਨਾਂ ਵੱਲ ਜਾਣ ਲੱਗੇ, ਤਾਂ ਅਯੁੱਧਿਆ ਨਿਵਾਸੀ, ਅਯੁੱਧਿਆ ਨਿਵਾਸੀ ਕਿਹੜੇ ਕਿਹੜੇ ਸੀ? ਜਿਨ੍ਹਾਂ ਵਿੱਚ ਕਿਸਾਨ, ਵਿਰਾਗੀ, ਸਾਧੂ ਰਤੇ ਪੁਜਾਰੀ, ਸੇਵਾਦਾਰ, ਤਿਆਗੀ, ਰਾਮ ਜੀ ਦਾ ਪੁਰੋਹਿਤ, ਜਿਹੜਾ ਹੁਣ ਅਸ਼ੋਕ ਸੀ, ਇਹ ਅਸ਼ੋਕ ਕੁਮਾਰ ਨਹੀਂ, ਅਸ਼ੋਕ ਪਟਿਆਲੇ ਰਹਿੰਦਾ ਸੀ। ਸਚਿਆਰਾ ਬ੍ਰਹਮ ਵਿਦਿਆ ਦਾ ਗਿਆਤਾ ਸਤਿਕਾਰਯੋਗ ਵੀਰ ਅਮਰਜੀਤ ਸਿੰਘ, ਸਚਿਆਰਾ ਬ੍ਰਹਮ ਵਿਦਿਆ ਦਾ ਗਿਆਤਾ, ਚਾਹੇ ਹੁਣ ਸਿੱਧੇ ਸਾਦੇ ਲੱਗਦੇ ਸੀ, ਬ੍ਰਹਮ ਵਿਦਿਆ ਦਾ ਗਿਆਤਾ ਸਤਿਕਾਰਯੋਗ ਵੀਰ ਅਮਰਜੀਤ ਸਿੰਘ, ਰਾਮ ਦਾ ਅਤੀਤ, ਅਤੀਤ ਪਿਆਰਾ ਦੋਸਤ, ਰਾਮ ਦਾ ਅਤੀਤ ਸਤਿਕਾਰਯੋਗ ਵੀਰ ਸਰਜੀਤ ਸਿੰਘ, ਭਗਤ ਸਹੇਲੇ, ਸ਼੍ਰੀ ਰਾਮਚੰਦਰ ਜੀ ਨੂੰ ਪਿਆਰ ਕਰਨ ਵਾਲੇ ਨੰਨ੍ਹੇ ਬੱਚੇ ਬੱਚੀਆਂ ਜ਼ਾਰੋ ਜ਼ਾਰ ਰੋ ਰਹੇ ਸਨ, ਕਿਉਂਕਿ ਉਹ 14 ਸਾਲ ਦਾ ਬਨਵਾਸ ਜਾ ਰਹੇ ਸਨ। ਸ਼੍ਰੀ ਰਾਮਚੰਦਰ ਜੀ ਨੂੰ ਮੁੜ ਮੁੜ ਬੇਨਤੀ ਕਰ ਰਹੇ ਸਨ ਕਿ ਉਹ ਸਾਨੂੰ ਛੱਡ ਕੇ ਨਾ ਜਾ, ਸਾਨੂੰ ਛੱਡ ਕੇ ਨਾ ਜਾ। ਸ਼੍ਰੀ ਰਾਮਚੰਦਰ ਜੀ ਵੀ ਮੁੜ ਮੁੜ ਉਹਨਾਂ ਵੱਲ ਵੇਖ ਰਹੇ ਸਨ। ਅਤੇ ਵਿਰਾਗ ਵਿੱਚ ਸ਼੍ਰੀ ਰਾਮਚੰਦਰ ਜੀ ਨੇ, ਪਾਤਸ਼ਾਹ ਨੇ ਹਰਬਾਣੀ 'ਚ ਭੇਦ ਖੋਲ੍ਹਿਆ ਹੈ, ਕਿਸੇ ਹੋਰ ਹਰਬਾਣੀ 'ਚ ਕਿਸੇ ਗ੍ਰੰਥ ਨੇ ਨਹੀਂ ਖੋਲ੍ਹਿਆ, ਕਿ ਸ਼੍ਰੀ ਰਾਮਚੰਦਰ ਜੀ ਮੁੜ ਮੁੜ ਉਹਨਾਂ ਵੱਲ ਵੇਖ ਰਹੇ ਸਨ ਤੇ ਵਿਰਾਗ ਵਿੱਚ ਸ਼੍ਰੀ ਰਾਮਚੰਦਰ ਜੀ ਨੇ ਵੀ ਪੰਜ ਹੰਝੂ ਵਹਾਏ, ਉਸ ਨੂੰ ਵੀ ਵਿਰਾਗ ਵਿੱਚ ਹੰਝੂ ਆਏ ਅਤੇ ਕਿਹਾ, ਇਹ ਮੇਰੇ ਤੇ ਤੁਹਾਡੇ ਗਵਾਹ ਹੋਣਗੇ, ਮੇਰੇ ਪੰਜ ਹੰਝੂ ਮੇਰੇ ਤੇ ਤੁਹਾਡੇ ਗਵਾਹ ਹੋਣਗੇ। ਫਿਰ ਸ਼੍ਰੀ ਰਾਮਚੰਦਰ ਜੀ ਨੇ ਕਲਯੁਗ ਅੰਤਮ ਆਪਣੇ ਰਾਮਾਂ ਦੇ ਰਾਮ ਦੇ ਪ੍ਰਗਟ ਹੋਣ ਦਾ ਭੇਦ ਦੱਸਿਆ ਕਿ ਮੇਰਾ ਰਾਮਾਂ ਦਾ ਰਾਮ ਆਵੇਗਾ। ਸਾਰਿਆਂ ਨੂੰ, ਨਾਲੇ ਬੱਚਿਆਂ ਨੂੰ ਕਿਹਾ, ਸਾਰਿਆਂ ਨੂੰ ਵਾਰੋ ਵਾਰੀ ਦਿਲਾਸਾ ਤੇ ਸੰਦੇਸ਼ ਦਿੱਤਾ। ਹਰ ਬਾਣੀ ਰਾਹੀਂ ਪ੍ਰਭੂ ਜੀ ਨੇ ਭੇਦ ਇਸ ਤਰ੍ਹਾਂ ਖੋਲ੍ਹਿਆ ਹੈ।
ਸੰਮਤ 5 ਕਹੇ, 14 ਜੇਠ ਸਹੰਸਰੀ ਸੰਮਤ 5 ਦੀ ਹਰਬਾਣੀ ਹੈ। ਸੰਮਤ 5 ਕਹੇ, ਰਾਮ ਨੇ ਪਹਿਲਾ ਕਦਮ ਪੁੱਟਿਆ। ਰਾਮ ਨੇ ਪਹਿਲਾ ਕਦਮ ਪੁੱਟਿਆ ਤਾਂ ਕੀ ਨਜ਼ਰ ਆਇਆ? ਪਟਨੇ ਵਾਲਾ ਨਜ਼ਰੀ ਆਇਆ, ਗੋਬਿੰਦ ਨਜ਼ਰ ਆ ਗਿਆ। ਪਟਨੇ ਵਾਲਾ ਨਜ਼ਰੀ ਆਇਆ, ਫੇਰ ਮੁੜਿਆ ਪੁੱਠਿਆ, ਫੇਰ ਪਿੱਛੇ ਮੁੜਿਆ, 3.5 ਕਦਮ ਪੰਧ ਮੁਕਾਈਆ। ਪਿੱਛੇ ਪਿੱਛੇ ਨੂੰ 3.5 ਕਦਮ ਲਏ ਰਾਮ ਨੇ। ਇਹ ਕਿਸੇ ਗ੍ਰੰਥ ਸ਼ਾਸਤਰ ਵਿੱਚ ਨਹੀਂ, ਇਹ ਅਕਾਲ ਪੁਰਖ ਆਪਣਾ ਭੇਦ ਉਸ ਵੇਲੇ ਦਾ ਖੋਲ੍ਹ ਰਿਹਾ ਹੈ। ਫੇਰ ਮੁੜਿਆ ਪੁੱਠਿਆ, 3.5 ਕਦਮ ਪੰਧ ਮੁਕਾਈਆ। ਉਸ ਵੇਲੇ ਸੱਚ ਪ੍ਰੇਮ ਵਿੱਚ ਨੰਨ੍ਹੀ ਬੱਚੀ ਫੜਿਆ ਗੁੱਟਿਆ। ਉਹਦਾ ਗੁੱਟ ਫੜ ਲਿਆ ਰਾਮ ਦਾ ਜਦੋਂ ਪਿੱਛੇ ਨੂੰ ਆਇਆ, ਨੰਨ੍ਹੀ ਬੱਚੀ, ਜਿਸ ਨੂੰ ਦਵਿੰਦਰ ਕਹਿ ਕੇ ਨਾਮ ਲਿਆ ਰਖਾਈਆ। ਸਾਡੇ ਭੈਣ ਦਵਿੰਦਰ, ਉਸਨੇ ਉਹਦਾ ਗੁੱਟ ਫੜ ਲਿਆ ਰਾਮ ਦਾ। ਫੇਰ ਬਲਵਿੰਦਰ ਭੈਣ ਆਈ, ਬਲਵਿੰਦਰ ਫੜ ਕੇ ਹੱਥ ਦੀ ਮੁੱਠਿਆ, ਉਂਗਲਾਂ ਲਈਆਂ ਦਬਾਈਆ। ਸਾਨੂੰ ਦੇ ਦੇ ਕੁਛਿਆ, ਮਿਹਰ ਨਜ਼ਰ ਉਠਾਈਆ। ਸਾਨੂੰ ਕੁਛ ਦੇ ਕੇ ਤਾਂ ਜਾ। ਸਾਨੂੰ ਦੇ ਦੇ ਕੁਛਿਆ, ਮਿਹਰ ਨਜ਼ਰ ਉਠਾਈਆ। ਰਾਮ ਕਿਹਾ, ਰਾਮ ਨੇ ਕੀ ਕਿਹਾ ਉਸ ਵੇਲੇ? ਮੇਰੇ ਪੁੱਤਿਆ, ਮੇਰੇ ਪੁੱਤਿਆ, ਤੁਹਾਡਾ ਰਾਮ ਹੋਵੇ ਸਹਾਈਆ। ਤੁਹਾਡਾ ਮੇਰਾ ਰਾਮਾਂ ਦਾ ਰਾਮ ਆਵੇਗਾ, ਤੁਹਾਡਾ ਸਹਾਈ ਹੋਵੇਗਾ। ਫੜ ਕੇ ਅੱਗੇ ਕੀ ਸ਼ਬਦ ਰੂਪੀ ਉਹਨਾਂ ਨੂੰ ਫੜ ਕੇ ਗੋਬਿੰਦ ਚੁੱਕਿਆ, ਆਪਣੇ ਅੰਗ ਲਗਾਈਆ। ਸੰਮਤ 5 ਕਹੇ ਕਿ ਮੈਂ ਵੇਖਿਆ ਖੇਲ ਅਪਾਰਾ, ਮੈਂ ਇਹ ਸਾਰਾ ਖੇਡ ਵੇਖਿਆ। ਅੱਗੇ ਕੀ ਕਹਿੰਦੇ? ਸਾਰੇ ਰੋ ਰਹੇ ਨੇ, ਸਾਰੇ ਜ਼ਾਰੋ ਜ਼ਾਰ ਰੋ ਰਹੇ, ਅੰਦਰੋਂ ਵੈਰਾਗ ਕਰ ਰਹੇ ਨੇ। ਅੱਗੇ ਕਹਿੰਦੇ, ਜੋ ਕਲ ਕਲਕੀ ਲਏ ਅਵਤਾਰਾ, Nehklanka ਨਾਉ ਰਖਾਈਆ। ਜੋ ਕਲ ਕਲਕੀ ਅਵਤਾਰ ਆਵੇਗਾ, ਨੇਹਕਲੰਕ ਆਵੇਗਾ, ਆਪਣੇ ਸ਼ਬਦ ਦੀ ਡੰਕ ਵਜਾਵੇਗਾ। ਉਸਨੇ ਵਜਾ ਦਿੱਤੀ। ਧਰਮ ਸਟੇਜਾਂ ਤੇ ਖੜੇ ਹੋ ਕੇ ਕਹਿ ਦਿੱਤਾ ਦੁਨੀਆ ਵਾਲਿਆਂ ਨੂੰ, ਪੁਰਖ ਅਕਾਲ ਪਰਵਰਦਿਗਾਰ ਧਰਮ ਸਟੇਜ ਤੇ ਖੜਾ ਵੇਖੋ ਪ੍ਰਤੱਖ, ਲੁਕਿਆ ਰਹਿਣ ਕੋਈ ਨਾ ਪਾਈਆ। ਹੁਣ ਕੀ ਗੱਲ ਕਰਦੇ ਹਨ? ਜੋ ਕਲ ਕਲਕੀ ਲਏ ਅਵਤਾਰਾ, Nehklanka ਨਾਉ ਰਖਾਈਆ। ਜਿਹਦੀ ਨੇਹਕਲੰਕ ਦੀ ਗੱਲ ਕਰਦੇ ਹਾਂ, ਸ਼ਬਦ ਪੜ੍ਹਦੇ ਹਾਂ, ਨੇਹਕਲੰਕ ਹਰ ਕਾ ਨਾਉ। ਇੱਥੇ ਸਪਸ਼ਟ ਕਰ ਰਹੇ ਹਨ ਪ੍ਰਭੂ। ਜੋ ਕਲ ਕਲਕੀ ਲਏ ਅਵਤਾਰਾ, Nehklanka ਨਾਉ ਰਖਾਈਆ, ਉਹ ਤੁਹਾਡਾ ਬਣੇ ਸਹਾਰਾ। ਸਾਰਿਆਂ ਨੂੰ ਕਹਿ ਰਹੇ ਬੱਚਿਆਂ ਨੂੰ, ਉਹ ਤੁਹਾਡਾ ਬਣੇ ਸਹਾਰਾ, ਸਿਰ ਆਪਣਾ ਹੱਥ ਰਖਾਈਆ। ਉਹ ਆਪਣੇ ਹੱਥ ਵੀ ਰਖਾਵੇਗਾ ਤੁਹਾਡੇ ਸਿਰ ਦੇ ਉੱਤੇ। ਇਸੇ ਕਾਰਨ ਅਮਰਜੀਤ, ਇਸੇ ਕਾਰਨ ਅਮਰਜੀਤ ਹੋਇਆ ਦੁਲਾਰਾ, ਗੋਬਿੰਦ ਮੇਲਾ ਸਹਿ ਸੁਭਾਈਆ। ਉਸ ਵੇਲੇ ਸਾਹਿਬ ਸੱਚੇ ਪਾਤਸ਼ਾਹ ਦੱਸਦੇ ਨੇ, ਜਿਸ ਤਰ੍ਹਾਂ ਵੀਰ ਅਮਰਜੀਤ ਦੇ ਹੁਣ ਦੋ ਵਿਆਹ ਸੀ, ਉਸ ਵੇਲੇ ਵੀ ਦੋ ਵਿਆਹ ਸੀ।
ਇਹੀ ਭੈਣਾਂ ਜਿਹੜੀਆਂ ਸੀ, ਇਹੀ ਉਸ ਵੇਲੇ ਉਸ ਦੀਆਂ ਘਰ ਵਾਲੀਆਂ ਪਤਨੀਆਂ ਸੀ। ਇਹਨਾਂ ਅੱਗੇ ਪਾਤਸ਼ਾਹ ਕੀ ਕਹਿੰਦੇ ਹਨ? ਜਿਸ ਵੇਲੇ ਰਾਮ ਨੇ ਅੱਗੇ ਕਦਮ ਲਏ ਨੌ, ਨੌ ਕਦਮ ਅੱਗੇ ਲੈ ਲਏ, ਹੁਣ ਜਾ ਰਿਹਾ, ਪੈਰ ਪੈਰ ਨਾਲ ਬਦਲਾਈਆ, ਫਿਰ ਪਿੱਛਾਂ ਵੇਖਿਆ ਭੌਂ, ਨੈਣ ਨੈਣ ਆਪ ਉਠਾਈਆ। ਪਿੱਛੇ ਨੂੰ ਵੇਖਿਆ ਤੇ ਅੰਤਰ ਅੰਤਰ ਆਇਆ ਚਾਉ, ਖੁਸ਼ੀ ਖੁਸ਼ੀ ਵਿੱਚੋਂ ਪ੍ਰਗਟਾਈਆ। ਸਾਰੇ ਕੀ ਕਹਿ ਕੇ ਗਏ? ਦਿਲਾਸਾ ਦੇ ਰਹੇ। ਸਾਰੇ ਪ੍ਰਭ ਦੇ ਢੋਲੇ ਗਾਓ, ਹੁਣ ਤੁਸੀਂ ਜਾਓ ਆਪਣੇ ਘਰਾਂ ਨੂੰ, ਸਾਰੇ ਪ੍ਰਭ ਦੇ ਢੋਲੇ ਗਾਓ, ਸੋਹਣਾ ਰਾਗ ਲਾਈਆ। ਘਰਾਂ ਨੂੰ ਜਾਣਾ ਨਾਲ ਚਾਉ, ਕਹਿੰਦੇ ਘਰਾਂ ਨੂੰ ਚਾਉ ਨਾਲ ਜਾਣਾ ਹੈ, ਗਮੀ ਰਹਿਣ ਕੋਇ ਨਾ ਪਾਈਆ। ਉਸ ਵੇਲੇ ਅਯੁੱਧਿਆ ਵਿੱਚ, ਉਸ ਵੇਲੇ ਅਯੁੱਧਿਆ ਵਿੱਚ ਇੱਕ ਹੁੰਦਾ ਸੀ ਅਤੀਤ ਵੀਰ ਸਰਜੀਤ ਸਿੰਘ। ਤ੍ਰੈ ਗੁਣ ਦਾ ਡੇਰਾ ਢਾਈਆ। ਰਾਮ ਨਾਲ ਉਸ ਦੀ ਪ੍ਰੀਤ, ਤਿੰਨ ਵੇਰਾਂ ਰੋਜ਼ ਮਿਲ ਕੇ ਝੱਟ ਲੰਘਾਈਆ। ਰਾਮ ਨੂੰ ਤਿੰਨ ਵਾਰਾਂ ਰੋਜ਼ ਮਿਲਦਾ ਸੀ, ਇੰਨਾ ਪਿਆਰ ਸੀ ਦੋਨਾਂ ਦਾ। ਰਾਮ ਹੱਥ ਰੱਖ ਕੇ ਸੀਸ, ਸਿਰ ਛਾਤੀ ਨਾਲ ਟਿਕਾਈਆ, ਸਿਰ ਛਾਤੀ ਨਾਲ ਟਿਕਾਈਆ ਵੀਰ ਸਰਜੀਤ ਦਾ। ਖੁਸ਼ੀ ਨਾਲ ਕਿਹਾ, ਮੈਂ ਕਰਾਂ ਬਖਸ਼ੀਸ਼, ਰਹਿਮਤ ਝੋਲੀ ਪਾਈਆ। ਕਿ ਮੈਂ ਤੁਹਾਡੇ ਤੇ ਰਹਿਮਤ ਕਰਾਂਗਾ। ਪਾਤਸ਼ਾਹ ਅੱਗੇ ਕੀ ਕਹਿੰਦੇ ਨੇ? ਜਿਸ ਵੇਲੇ ਮੇਰਾ ਰਾਮ ਆਵੇ, ਮੈਂ ਕਰਾਂ ਬਖਸ਼ੀਸ਼, ਜਿਸ ਵੇਲੇ ਮੇਰਾ ਰਾਮ ਆਵੇ ਜਗਦੀਸ਼, ਲੋਕ ਮਾਤ ਵੇਸ ਵਟਾਈਆ, ਗੋਬਿੰਦ ਧਾਰ ਬਦਲ ਕੇ ਰੀਤ, ਲੇਖਾ ਜਾਣੇ ਥਾਂ ਥਾਈਆਂ, ਤੇਰਾ ਨਾਂ ਹੋਵੇ ਸਰਜੀਤ, ਤੇਰਾ ਨਾਂ ਹੋਵੇ ਸਰਜੀਤ, ਸਿੰਘ ਸਾਹਿਬ ਦੇਵੇ ਸਰਨਾਈਆ, ਕਿਸੇ ਕੋਲੋਂ ਮੰਗਣੀ ਨਾ ਪਏ ਭੀਖ। ਧਿਆਨ ਨਾਲ, ਕਿਸੇ ਕੋਲੋਂ, ਵੀਰ ਸਰਜੀਤ ਨੂੰ ਉਸ ਵੇਲੇ ਕਹਿ ਦਿੱਤਾ, ਕਿਸੇ ਕੋਲੋਂ ਮੰਗਣੀ ਨਾ ਪਏ ਭੀਖ, ਮਿਹਰ ਨਜ਼ਰ ਇੱਕ ਉਠਾਈਆ। ਫੇਰ ਰਾਮ ਨੇ ਨਿਗਾਹ ਮਾਰ ਕੇ ਕਿਹਾ, ਮੈਂ ਕਰਾਂ ਤਸਦੀਕ, ਮੈਂ ਸਰਟੀਫਾਈ ਕਰਦਾ ਹਾਂ, ਮੈਂ ਕਰਾਂ ਤਸਦੀਕ, ਸ਼ਹਾਦਤ ਇੱਕ ਭੁਗਤਾਈਆ। ਇਸ ਤਰ੍ਹਾਂ ਦਾ ਵਿਹਾਰ ਜਦੋਂ ਚੱਲਦਾ ਹੈ ਤਾਂ ਉਸ ਵੇਲੇ ਰਾਮ ਦੇ ਕੋਲੇ ਛੇ ਬੱਚੇ ਆ ਜਾਂਦੇ ਹਨ, ਛੇ ਬੱਚੇ। ਭੱਜ ਕੇ ਅੱਗੇ ਗਏ ਆਈਆ, ਜਾ ਰਿਹਾ, ਭੱਜ ਕੇ ਅੱਗੇ ਗਏ ਆਈਆ। ਰਾਮ ਨੇ ਖੁਸ਼ੀ ਨਾਲ ਫੜ ਕੇ ਕਾਨ ਚਾਰੋਂ ਕੁੰਟ ਦਿੱਤੇ ਭੁਗਾਈਆ, ਉਹਨਾਂ ਦੇ ਕੰਨ ਫੜ ਕੇ ਚਾਰੋਂ ਕੁੰਟ ਘੁਮਾ ਦਿੱਤੇ। ਉਹ ਰੋ ਕੇ ਲੱਗੇ ਸ਼ੋਰ ਮਚਾਨ, ਉੱਚੀ ਕੂਕ ਕੂਕ ਸੁਣਾਈਆ, ਅਸੀਂ ਤਾਂ ਤੇਰੇ ਕੋਲੋਂ ਲੈਣਾ ਪੀਣ ਖਾਣ, ਅਸੀਂ ਤਾਂ ਤੇਰੇ ਕੋਲੋਂ ਕੁਛ ਲੈਣ ਆਏ ਆਂ ਪੀਣ ਖਾਣ ਵਾਲਾ, ਦੂਜੇ ਦਰ ਮੰਗਣ ਨਾ ਜਾਈਆ। ਰਾਮ ਨੇ ਕਿਹਾ, ਆਓ ਤੁਹਾਨੂੰ ਦਿਆਂ ਖਵਾ, ਆਓ ਤੁਹਾਨੂੰ ਦਿਆਂ ਖਵਾ, ਸੋਹਣਾ ਰਸ ਚਖਾਈਆ। ਕੀ ਕਿਹਾ ਬੱਚਿਆਂ ਨੂੰ? ਆਓ ਤੁਹਾਨੂੰ ਦੇਵਾਂ। ਤੇ ਬੱਚਿਆਂ ਕਿਹਾ, ਸਾਨੂੰ ਪਹਿਲੋਂ ਵਿਖਾ, ਜਿਹੜਾ ਸਾਨੂੰ ਖਿਲਾਣਾ ਹੈ ਪਹਿਲਾਂ ਵਿਖਾ, ਆਪਣੇ ਹੱਥ ਉਠਾਈਆ। ਰਾਮ ਨੇ ਕਿਹਾ, ਤੁਸੀਂ ਨੈਣ ਬੰਦ ਲਓ ਕਰਾ, ਆਪਣੀਆਂ ਅੱਖਾਂ ਬੰਦ ਕਰੋ। ਇਹ ਗੱਲ ਬੜੀ ਧਿਆਨ ਨਾਲ ਸੁਣਿਓ। ਤੁਸੀਂ ਨੈਣ ਬੰਦ ਲਓ ਕਰਾ, ਅੱਖੀਂ ਵੇਖਣ ਕੋਈ ਨਾ ਪਾਈਆ। ਬੱਚੇ ਕਹਿਣ, ਕਿਤੇ ਦੇਵੀਂ ਨਾ ਦਵਾ, ਕਿਤੇ ਦਵਾਈ ਨਾ ਦੇ ਦੀਂ ਕੋਈ ਕੌੜੀ, ਕਿਤੇ ਦੇਵੀਂ ਨਾ ਦਵਾ, ਮੁਖ ਕੌੜਾ ਦੇ ਕਰਾਈਆ। ਰਾਮ ਕਿਹਾ ਨਹੀਂ, ਰਾਮ ਕਿਹਾ ਨਹੀਂ, ਮੈਂ ਮੁਰਦਿਆਂ ਦਿਆਂ ਜਗਾ, ਮੈਂ ਮੁਰਦਿਆਂ ਨੂੰ ਜਗਾਉਣ ਵਾਲਾ ਜਾਗਰਤ ਜੋਤ ਰੁਸ਼ਨਾਈਆ। ਸਿਰ ਤੁਹਾਡੇ ਹੱਥ ਟਿਕਾ, ਮਿਹਰ ਨਜ਼ਰ ਉਠਾਈਆ, ਜਿਸ ਵੇਲੇ ਆਵੇ ਬੇਪਰਵਾਹ, ਬੇਪਰਵਾਹੀ ਵਿੱਚ ਸਮਾਈਆ। ਜਿਹੜੀ ਕੱਲ੍ਹ ਗੱਲ ਕੀਤੀ, ਜੰਡਿਆਲੇ ਆਇਆ ਬੇਪਰਵਾਹੀਆ। ਜਿਸ ਵੇਲੇ ਆਵੇ ਬੇਪਰਵਾਹ, ਬੇਪਰਵਾਹੀ ਵਿੱਚ ਸਮਾਈਆ, ਉਸ ਦੀ ਝੋਲੀ ਦੇਵਾਂ ਪਾ, ਉਸ ਦੀ ਝੋਲੀ ਤੁਹਾਨੂੰ ਪਾ ਦੇਵਾਂਗਾ ਜਦੋਂ ਬੇਪਰਵਾਹ ਆਵੇਗਾ। ਜੋ ਲੇਖਾ ਵੇਖੇ ਥਾਉ ਥਾਈਆਂ, ਸੱਚ ਭੋਜਨ, ਤੁਹਾਨੂੰ ਕਿਹੜਾ ਭੋਜਨ ਦੇਵੇਗਾ? ਉਹ ਕਹਿੰਦੇ ਕੁਝ ਖਵਾ। ਸੱਚ ਭੋਜਨ ਨਾਮ ਆਧਾਰ, ਸੱਚ ਭੋਜਨ ਨਾਮ ਆਧਾਰ, ਤੁਹਾਡੇ ਰਸਨਾ ਦੇਵੇ ਲਗਾ, ਨਾਮ ਦਾ ਭੋਜਨ ਲਗਾ ਦੇਵੇਗਾ। ਜਨਮ ਤੋਂ ਪਹਿਲਾਂ, ਬੱਚਿਆਂ ਦੀ ਗੱਲ ਕਰ ਰਿਹਾ, ਜਨਮ ਤੋਂ ਪਹਿਲਾਂ ਨਾਮ ਪ੍ਰਭ ਦਾ ਜਪੇ ਤੁਹਾਡੀ ਮਾਈਆ। ਤੁਹਾਡੀ ਮਾਂ ਵੀ ਤੁਹਾਡੇ ਜਨਮ ਤੋਂ ਪਹਿਲਾਂ ਨਾਮ ਜਪੇਗੀ ਉਸ ਪ੍ਰਭ ਦਾ, ਜਿਹੜਾ ਨਾਮ ਤੁਹਾਡੇ ਬੁੱਲ੍ਹਾਂ ਨੂੰ ਲਗਾਉਣਾ ਹੈ, ਸੱਚ ਭੋਜਨ ਨਾਮ ਦਾ ਦੇਣਾ ਹੈ। ਸਾਹਿਬ ਸੱਚੇ ਪਾਤਸ਼ਾਹ ਅੱਗੇ ਕੀ ਕਹਿੰਦੇ ਹਨ? ਇਸੇ ਕਰਕੇ ਅੱਜ ਦੇ ਲੇਖੇ ਵਿੱਚ, ਇਸੇ ਕਰਕੇ ਅੱਜ ਦੇ ਲੇਖੇ ਵਿੱਚ ਬੱਚੇ ਉਹ ਛੇ, ਛੇ ਦਰ ਸੋਭਾ ਪਾਈਆ। ਛੇ ਦਰ, ਛੇ ਗੁਰ, ਛੇ ਉਪਦੇਸ਼, ਛੇ ਬੱਚਿਆਂ ਦੇ ਨਾਂ ਪਾਤਸ਼ਾਹ ਅੰਕਿਤ ਕਰਵਾਉਂਦੇ ਹਨ। ਪਰਮਜੀਤ, ਪਰਮਜੀਤ, ਪੰਮੀ ਭੈਣ, ਸਤਵੀਰ, ਪਰਮਜੀਤ ਸਤਵੀਰ ਪ੍ਰਾਣਾ ਨੇ ਨਰ ਨਰੈਣ ਹੋਏ ਸਹਾਈਆ। ਜਿੰਦਰ, ਬਲਜੀਤ, ਵਿਰਾਗ, ਵਿਰੋਂ, ਵਿਰੋਂ ਵਿਰਾਗੀ ਦੇ ਮਿਲਾਈਆ। ਗੁਲਜ਼ਾਰ, ਗੁਲਜ਼ਾਰ ਦਾ, ਗੁਲਜ਼ਾਰ ਲੇਖਾ ਗੁਲਜ਼ਾਰ ਸੇ ਪੂਰਬ ਕ੍ਰਿਸ਼ਨ ਸੰਗ ਚੜ੍ਹਾਈਆ। ਭੋਲੀ, ਭੋਲੀ, ਭੋਲੀ ਭੋਲੀ ਭਾਲਾ, ਜਿਸ ਦਾ ਉਸ ਸਮੇਂ ਇੱਕੋ ਦਿਓ, ਦੂਜਾ ਨਜ਼ਰ ਕੋਈ ਨਾ ਆਈਆ। ਰਾਮ ਕਿਹਾ, ਇਹ ਛੇ ਬੱਚਿਆਂ ਦੇ ਨਾਂ ਆ ਗਏ, ਪਰਮਜੀਤ, ਸਤਵੀਰ, ਜਿੰਦਰ, ਬਲਜੀਤ, ਗੁਲਜ਼ਾਰ, ਭੋਲੀ। ਜਿਸ ਦਾ ਉਸ ਸਮੇਂ ਇੱਕੋ ਦਿਓ, ਭੋਲੀ ਨੂੰ ਕਹੇ, ਦੂਜਾ ਨਜ਼ਰ ਕੋਈ ਨਾ ਆਈਆ। ਰਾਮ ਕਿਹਾ, ਰਾਮ ਪਿਆਰਿਓ, ਰਾਮ ਪਿਆਰਿਓ, ਮੇਰਾ ਰਾਮ ਅਗੰਮ ਪਿਓ, ਮੇਰਾ ਰਾਮ ਮੇਰਾ ਪਿਓ ਹੈ। ਪਿਤਾ ਇੱਕੋ ਨਜ਼ਰੀ ਆਈਆ, ਇੱਕੋ ਦਵਾਰ ਸਾਰੇ ਰਹੋ, ਸਾਰੇ ਇੱਕੋ ਦਰਬਾਰ 'ਚ ਰਹੋ, ਇੱਕੋ ਦਵਾਰ ਸਾਰੇ ਰਹੋ, ਵੱਡਾ ਛੋਟਾ ਨਾ ਕੋਈ ਰਖਾਈਆ। ਸੰਮਤ ਪੰਜ ਕਹੇ, ਇਹ ਖੇਲ ਅਲਖ ਭਇਓ, ਪ੍ਰਭ ਸਾਚਾ ਆਪ ਜਣਾਈਆ। ਆਪਣਾ ਲੈਣਾ ਸਾਰੇ ਲਓ, ਆਪਣਾ ਲੈਣਾ ਸਾਰੇ ਲਿਓ ਉਹਦੇ ਕੋਲੋਂ, ਦੇਵਨਹਾਰ ਇੱਕ ਅਖਵਾਈਆ। ਉਹ Nehklank ਕਲਕੀ ਅਵਤਾਰ ਆਵੇਗਾ, ਉਸ ਕੋਲੋਂ ਸਾਰਾ ਆਪਣਾ ਲੈਣਾ ਲੈਣਾ ਹੈ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ Nehklank ਨਰਾਇਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਸਰਨ ਸਰਨ ਸਰਨਗਤ ਸਦਾ ਰਹੋ। ਰਾਮ ਕੀ ਕਹਿੰਦਾ ਬੱਚਿਆਂ ਨੂੰ? ਉਸ ਪ੍ਰਭੂ ਦੀ, Nehklank ਕਲਕੀ ਅਵਤਾਰ ਦੀ ਸਰਨ ਸਰਨ ਸਰਨਗਤ ਸਦਾ ਰਹੋ, ਰਹਿਬਰ ਆਦਿ ਅੰਤ ਦਾ ਨਜ਼ਰੀ ਆਈਆ। ਤੇ ਸਾਹਿਬ ਸੱਚੇ ਪਾਤਸ਼ਾਹ ਨੇ ਸਾਰ ਬਾਣੀ ਵਿੱਚ ਸਾਰਿਆਂ ਦੇ ਨਾਮ ਵੀ ਦਿੱਤੇ ਹਨ।
ਜਿਵੇਂ ਕਿਸਾਨਾਂ 'ਚ ਇੱਕ ਤਿਆਗੀ, ਧੁਰ ਦੇ ਰਾਮ ਦੀ ਸੇਵਾ ਕਰਨ ਵਾਲੀ ਬੀਬੀ ਚਰਨੀ ਤਿਆਗੀ। ਹੁਣ ਕੇਹਰ ਸਿੰਘ ਜਿਹੜਾ ਹੈ, ਰਾਮ ਵੇਲੇ ਦਾ ਠੇਕੇਦਾਰ ਸੀ, ਪੰਜ ਮੋਹਰਾਂ ਭੇਟ ਕੀਤੀਆਂ ਉਹਨੇ, ਕੇਹਰ ਸਿੰਘ ਨੇ। ਜਿਹੜਾ ਬਲਕਾਰ ਸਿੰਘ ਹੈ, ਹੁਣ ਬਲਕਾਰ ਸਿੰਘ ਰਾਮ ਦਾ ਸੇਵਕ ਨਾਲੇ ਯਾਰ। ਹੁਣ ਕਰਤਾਰ ਸਿੰਘ, ਕਰਤਾਰ ਸਿੰਘ ਹੈ, ਆਪਣੇ ਕੇਸ ਖੋਲ੍ਹ ਕੇ ਸਿਰ ਘੱਟਾ ਪਾਇਆ, ਮੰਗ ਕੀਤੀ, ਸਾਚੇ ਰਾਮ ਦਾ ਬਣਾ ਦੇ ਬੇਟਾ। ਕਸ਼ਮੀਰ ਸਿੰਘ ਭੋਲਾ ਭਾਲਾ, ਉਮਰ 17 ਸਾਲ, ਰਾਮ ਨੂੰ ਘੁੱਟ ਕੇ ਜੱਫੀ ਪਾਈ। ਦਲੀਪ ਸਿੰਘ, ਸਾਡਾ ਬਾਪੂ ਦਲੀਪ ਸਿੰਘ, ਸੋਹਣਾ ਮੋਟਾ ਕਿਸਾਨ, ਸੋਹਣਾ ਮੋਟਾ ਕਿਸਾਨ, 14 ਘੰਟੇ ਸੌਂਦਾ ਸੀ ਉਸ ਵੇਲੇ, 14 ਘੰਟੇ ਸੌਂਦਾ ਸੀ, ਹੁਣ ਪਤਾ ਨਹੀਂ ਕਿੰਨਾ ਸੌਂਦਾ। ਕਿਹਾ, ਮੇਰੇ ਰਾਮ, ਫੇਰ ਕਦੋਂ ਮੌਕਾ ਮਿਲੇਗਾ? ਮੇਰਾ ਰਾਮ ਤੁਹਾਡਾ ਸਭ ਦਾ ਸੰਭਾਲੇ ਮੌਕਾ, ਉਸ ਵੇਲੇ ਰਾਮ ਨੇ ਕਿਹਾ। ਅੱਗੇ ਰਤਨ ਸਿੰਘ ਹੈ, ਰਤਨ ਸਿੰਘ, ਸਾਧੂ ਰੱਤਾ, ਸਾਧੂ ਰੱਤਾ, ਰੱਤੂ, ਰੱਤੂ, ਰੱਤੂ ਕਹਿੰਦੇ, ਰਾਮ ਦੇ ਚਰਨਾਂ ਵਿੱਚ 1 ਟਕਾ ਭੇਟ ਕੀਤਾ। ਇਹਨਾਂ ਸਾਰਿਆਂ ਨੇ ਆਪਣੇ ਆਪਣੇ ਸਾਰੇ ਉਸ ਵੇਲੇ ਰਾਮ ਦੇ ਚਰਨਾਂ 'ਚ ਭੇਟ ਕੀਤੇ। ਇਹਨਾਂ ਦੇ ਲੇਖ ਸਾਡੇ ਵੀਰਾਂ ਦੇ, ਵੀਰ ਸਤਵੀਰ ਦੇ, ਸਾਹਿਬ ਸੱਚੇ ਪਾਤਸ਼ਾਹ ਸਾਡੇ ਵੀਰ ਸਤਵੀਰ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਇਹਨਾਂ ਦੀ ਆਯੂ ਲੰਬੀ ਆਯੂ ਕਰਨ, ਤਾਂ ਕਿ ਸੰਗਤ ਦਾ ਇਹ ਜਿਸ ਤਰ੍ਹਾਂ ਵੀ ਅਮਰਜੀਤ ਦੀ ਥਾਂ ਸੰਗਤ ਦੇ ਸਰਦਾਰ ਬਣ ਕੇ ਰਹਿਣ। ਸੋ ਇੱਥੇ ਹੀ ਸਾਹਿਬ ਸੱਚੇ ਪਾਤਸ਼ਾਹ ਦੀ ਸਿਫਤ ਸਲਾਹ ਕਰਦਿਆਂ ਕਈ ਵਾਰੀ ਕੋਈ ਗਲਤੀ ਹੋ ਜਾਂਦੀ ਹੈ ਸ਼ਬਦਾਂ ਦੀ, ਪਾਤਸ਼ਾਹ ਪਾਸੋਂ, ਆਪ ਪਾਸੋਂ ਮਾਫੀ ਮੰਗਦਾ ਹੋਇਆ ਫਿਰ ਕਹਾਂਗਾ ਕਿ Nehklank ਕਲਕੀ ਅਵਤਾਰ ਆ ਗਿਆ, ਉਸਨੇ ਆਪਣੇ ਸ਼ਬਦ ਦੀ ਡੰਕ ਵਜਾ ਦਿੱਤੀ, ਦੁਨੀਆ ਵਾਲਿਆਂ ਨੂੰ ਦੱਸ ਦਿੱਤਾ ਕਿ ਮੈਂ ਆ ਗਿਆ, ਆ ਗਿਆ, ਡੰਕ ਵਜਾ ਗਿਆ, ਸੰਭਲ ਨਗਰੀ ਡੇਰਾ ਲਾ ਗਿਆ, ਗੋਬਿੰਦ ਸੂਰਾ ਨਾਲ ਰਲਾ ਗਿਆ। ਤੇ ਸੋ ਆਪਾਂ ਉਸ ਦੇ ਹੋ ਜਾਈਏ, ਉਹਦੇ ਅਸੂਲਾਂ ਤੇ ਚੱਲੀਏ, ਜੋ ਸ਼ਾਦੀਆਂ ਦੇ ਅਸੂਲ ਨੇ ਉਸ ਤੇ ਚੱਲੀਏ, ਪੈ ਆਪਣੇ ਕਦਮ ਰੱਖੀਏ ਤਾਂ ਕਿ ਅਸੀਂ ਪਾਤਸ਼ਾਹ ਦੇ ਕਹੀਏ, ਅਸੀਂ ਪਾਤਸ਼ਾਹ ਦੇ ਗੁਰਸਿੱਖ ਹਾਂ, ਉਸ ਅਕਾਲ ਪੁਰਖ ਨੇ ਇਹ ਸਾਨੂੰ ਅਸੂਲ ਦਿੱਤੇ ਹਨ। ਸੋ ਜੈਕਾਰਿਆਂ ਦਾ ਸਾਥ ਦੇਣਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਬਹੁਤ ਬਹੁਤ ਧੰਨਵਾਦ ਜੀ। ਇਸ ਵਿਹਾਰ ਦੇ ਵਿੱਚ ਕੁਝ ਨਵੇਂ ਚਿਹਰਿਆਂ ਦੇ ਦਰਸ਼ਨ ਕਰ ਰਿਹਾ। ਉਹਨਾਂ ਨੂੰ ਸੋਹਣ ਮਹਾਰਾਜ ਸ਼੍ਰੀ ਸਿੰਘ ਵਿਸ਼ਨੂੰ।